ਫਗਵਾੜਾ ਨਗਰ ਨਿਗਮ ਦੀ ਪਲੇਠੀ ਮੀਟਿੰਗ ਜਿਹੜੀ ਆ, ਉਹਦੇ ਲਈ ਨੋਟਿਸ ਜਾਰੀ ਹੋ ਚੁੱਕਾ ਆ ਤੇ ਪੱਚੀ ਤਰੀਕ ਸ਼ਾਮ ਨੂੰ ਚਾਰ ਵਜੇ ਫਗਵਾੜਾ ਵਿਖੇ ਜਿਹੜੀ ਆ ਨਗਰ ਨਿਗਮ ਦੀ ਪਹਿਲੀ ਮੀਟਿੰਗ ਜਿਹੜੀ ਆ ਹੋਵੇਗੀ, ਜਿਸ ਦੇ ਵਿੱਚ ਫਗਵਾੜਾ ਨੂੰ ਮੇਅਰ, ਸੀਨੀਅਰ ਡਿਪਟੀ ਮੇਅਰ ਅਤੇ ਡਿਪਟੀ ਮੇਅਰ ਦੀ ਚੋਣ ਜਿਹੜੀ ਆ ਇਸ ਮੌਕੇ ਤੇ ਕੀਤੀ ਜਾਵੇਗੀ। ਵੱਖ-ਵੱਖ ਸਿਆਸੀ ਪਾਰਟੀਆਂ ਜਿਹੜੀਆਂ ਨੇ, ਉਹ ਆਪਣੇ ਵੱਲੋਂ ਹਰ ਤਰ੍ਹਾਂ ਦੀ ਜਿਹੜੀ ਆ ਉਹ ਕੋਸ਼ਿਸ਼ ਕਰ ਰਹੇ ਨੇ ਕਿ ਪਾਰਟੀ ਸਾਡੀ ਪਾਰਟੀ ਦਾ ਜਿਹੜਾ ਆ ਮੇਅਰ ਬਣੇ। ਬੇਸ਼ੱਕ ਅਗਰ ਆਪਾਂ ਕਾਂਗਰਸ ਦੀ ਗੱਲ ਕਰੀਏ, ਉਹਨਾਂ ਵੱਲੋਂ ਜ਼ਿਆਦਾਤਰ ਐਮਸੀਆਂ ਨੂੰ ਲੈ ਕੇ ਜਿਹੜਾ ਆ ਅ, ਹ- ਹਸੀਨ ਵਾਦੀਆਂ ਦੀ ਆਪਾਂ ਕਹਿ ਸਕਦੇ ਹਾਂ ਹਿਮਾਚਲ ਦੀ ਸੈਰ ਕਰਵਾਈ ਜਾ ਰਹੀ ਹੈ, ਜਿੱਥੇ ਕਿ ਕਿਸੇ ਤਰੀਕੇ ਦਾ ਉਹਨਾਂ ਨੂੰ ਥ੍ਰੈਟ ਨਾ ਕੀਤਾ ਜਾ ਸਕੇ ਤੇ ਅ, ਹਰੇਕ ਪਾਸਿਓਂ ਜਿਹੜੀ ਆ ਕਿਸੇ ਵੀ ਚੀਜ਼ ਤੋਂ ਬਚਾਇਆ ਜਾ ਸਕੇ, ਕੋਈ ਵੀ ਉਹਨਾਂ ਦਾ ਅਪਰੋਚ ਨਾ ਕਰ ਸਕੇ। ਇਸ ਕਰਕੇ ਅ, ਵਿਧਾਇਕ ਧਾਲੀਵਾਲ ਦੀ ਅਗਵਾਈ ਦੇ ਵਿੱਚ ਜਿਹੜਾ ਆ ਅ, ਜ਼ਿਆਦਾਤਰ ਜਿਹੜੇ ਐਮਸੀ ਨੇ ਉਹ ਇਸ ਟਾਈਮ ਹਿਮਾਚਲ 'ਚ ਬੈਠੇ ਨੇ। ਕਿਹਾ ਜਾ ਰਿਹਾ ਹੈ ਕਿ ਕੱਲ ਸਿੱਧੇ ਉਹਨਾਂ ਨੂੰ ਜਿਹੜਾ ਆ ਮੀਟਿੰਗ ਹਾਲ ਦੇ ਵਿੱਚ ਜਿਹੜਾ ਆ ਉਹ ਲਿਆਂਦਾ ਜਾਵੇਗਾ। ਲੇਕਿਨ ਇਸ ਦੇ ਵਿੱਚ ਹੀ ਅੱਜ ਇੱਕ ਸਪੈਸ਼ਲ ਸਪੈਸ਼ਲ ਆਰਡਰ ਜਿਹੜਾ ਆ ਅ, ਮਾਨਯੋਗ ਹਾਈ ਕੋਰਟ ਵੱਲੋਂ ਜਿਹੜਾ ਆ ਸਾਨੂੰ ਰਿਸੀਵ ਹੋਇਆ ਤੇ ਅ, ਪੂਰੇ ਸ਼ਹਿਰ ਦੇ ਵਿੱਚ ਇਸ ਚੀਜ਼ ਦੀ ਚਰਚਾ ਆ ਤੇ ਉਸ ਦੇ ਵਿੱਚ ਕੀ ਉਹਦੇ ਮਾਇਨੇ ਨੇ, ਕਿਸ ਤਰੀਕੇ ਨਾਲ ਉਸ ਆਰਡਰ ਨੂੰ ਦੇਖਿਆ ਜਾਵੇ, ਇਸ ਨਾਲ ਸਾਡੇ ਜਿਹੜੇ ਆ ਅ, ਕਾਨੂੰਨੀ ਸਲਾਹਕਾਰ ਨੇ ਅ, ਲੋਕੇਸ਼ ਨਰੰਗ ਜੀ, ਸੀਨੀਅਰ ਐਡਵੋਕੇਟ ਨੇ, ਉਹਨਾਂ ਨਾਲ ਗੱਲ ਕਰਦੇ ਆ ਕਿ ਇਹਨਾਂ ਆਰਡਰਸ ਨੂੰ ਕਿਸ ਤਰੀਕੇ ਨਾਲ। ਲੋਕੇਸ਼ ਜੀ, ਪਹਿਲਾਂ ਤਾਂ ਬਹੁਤ ਬਹੁਤ ਸਵਾਗਤ ਹੈ।
Thank you Basra ਜੀ।
ਅਹ ਕਿਸ ਤਰੀਕੇ ਨਾਲ ਇਹਨਾਂ ਨੂੰ ਆਪਾਂ ਦੇਖਦੇ ਹਾਂ? ਇੱਕ ਅੱਜ ਆਰਡਰ ਰਿਸੀਵ ਹੋਏ, ਸਾਨੂੰ ਵੀ ਆਇਆ ਸਾਡੇ WhatsApp ਦੇ ਉੱਤੇ, ਤੇ ਇਹਨੂੰ ਆਪਾਂ ਕਿਸ ਤਰੀਕੇ ਦੇ ਨਾਲ ਜਿਹੜਾ ਹੈ ਆਰਡਰ ਨੂੰ ਦੇਖਦੇ ਹਾਂ, ਇੱਕ ਕੀ ਅਹਿਮੀਅਤ ਕਹੀ ਜਾਵੇ ਇਹਨਾਂ ਦੀ?
ਦੇਖੋ ਬਸਰਾ ਜੀ, ਇਸ ਤਰ੍ਹਾਂ ਕਿ ਇਹ ਵਿਕਰਮ ਸਿੰਘ ਨੇ ਇੱਕ ਪਟੀਸ਼ਨ ਆਨਰੇਬਲ ਹਾਈ ਕੋਰਟ ਦੇ ਵਿੱਚ ਪਾਈ ਆ, ਜਿਹਦੇ ਵਿੱਚ ਉਹਨਾਂ ਦੀ ਇਹ ਪ੍ਰੇਅਰ ਸੀਗੀ ਕਿ ਜਿਹੜਾ ਫਗਵਾੜਾ ਕਾਰਪੋਰੇਸ਼ਨ ਦੇ ਚੋਣਾਂ ਵਾ ਇੱਕ ਮਹੀਨਾ ਹੋਣ ਤੋਂ ਬਾਅਦ ਵੀ ਨਹੀਂ ਹੋ ਰਹੀਆਂ, ਤੇ ਜਿਹੜਾ ਡਿਵੀਜ਼ਨਲ ਕਮਿਸ਼ਨਰ ਜਲੰਧਰ ਆ ਉਹਨੂੰ ਇਹ ਹਦਾਇਤ ਕੀਤੀ ਜਾਵੇ ਕਿ ਉਹ ਚੋਣਾਂ ਕਰਾਵੇ। ਤੇ ਉਹਦੇ ਵਿੱਚ ਸਰਕਾਰ ਨੇ ਉੱਥੇ ਅੱਜ ਪੇਸ਼ ਹੋ ਕੇ ਕਿਹਾ ਕਿ ਪੱਚੀ ਤਰੀਕ ਨੂੰ ਚੋਣਾਂ ਜਿਹੜੀਆਂ ਵਾ ਚਾਰ ਵਜੇ ਨਿਗਰ ਨਗਰ ਨਿਗਮ ਦੇ ਹਾਲ ਦੇ ਵਿੱਚ ਹੋਣਗੀਆਂ। ਔਰ ਸਰਕਾਰ ਵੱਲੋਂ ਜਿਹੜੇ ਉੱਥੇ ਵਕੀਲ ਪੇਸ਼ ਹੋਏ, ਉਹਨਾਂ ਨੇ ਭਰੋਸਾ ਦਵਾਇਆ ਕਿ ਕੱਲ ਜਿਹੜੀਆਂ ਚੋਣਾਂ ਵਾ ਜੋ ਹਾਈ ਕੋਰਟ ਦਾ ਹੁਕਮ ਆ ਉਹਦੇ ਮੁਤਾਬਕ ਹੋਣਗੀਆਂ, ਜਿਹਦੇ ਵਿੱਚ ਮੇਅਰ, ਸੀਨੀਅਰ ਡਿਪਟੀ ਮੇਅਰ ਔਰ ਡਿਪਟੀ ਮੇਅਰ ਦੀ ਚੋਣ ਕੀਤੀ ਜਾਏਗੀ।
ਤੇ ਇਹਦੇ ਵਿੱਚ ਚੋਣ ਤਾਂ ਕੀਤੀ ਜਾਏਗੀ, ਲੇਕਿਨ ਕਿਹਾ ਜਾਂਦਾ ਕਿ ਬਹੁਤ ਤਰੀਕੇ ਹੁੰਦੇ ਆ ਵੀ ਅਗਰ ਚੋਣ ਨੂੰ ਟਾਲਣਾ ਹੋਵੇ ਜਾਂ ਕਿਸ ਤਰੀਕੇ ਨਾਲ ਹੋਵੇ, ਕੀ ਇਦਾਂ ਦਾ ਕੁਝ ਵੀ ਰੱਖਿਆ ਗਿਆ? ਸੇਫਟੀ ਪੱਖੋਂ ਕਿਹੜੀ ਕਿਹੜੀਆਂ ਹਦਾਇਤਾਂ ਜਿਹੜੀਆਂ ਨੇ ਦਿੱਤੀਆਂ ਗਈਆਂ ਨੇ?
ਦੇਖੋ, ਉਹਨਾਂ ਨੇ ਇੱਕ ਤਾਂ ਇਹ ਕਿਹਾ ਕਿ ਜੋ ਵੀ ਚੋਣ ਪ੍ਰਕਿਰਿਆ ਉਹਦੀ ਵੀਡੀਓਗ੍ਰਾਫੀ ਹੋਏਗੀ ਤੇ ਕਿਸੇ ਤਰ੍ਹਾਂ ਦਾ ਕੋਈ ਵੀ ਅਣਸੁਖਾਵਾਂ ਮਾਹੌਲ ਨਾ ਹੋਵੇ। ਜਿਹੜੇ ਕੈਂਡੀਡੇਟ ਨੇ ਉਹਨਾਂ ਨੂੰ ਐਸਐਸਪੀ ਕਪੂਰਥਲਾ ਸਾਹਿਬ ਪੂਰੀ ਸੁਰੱਖਿਆ ਦੇਣਗੇ। ਔਰ ਜਿਹੜੇ ਸਟੇਟ ਦੇ ਉੱਥੇ ਪੇਸ਼ ਹੋਏ ਨੇ ਏਜੀ ਆਫਿਸ ਵਾਲੇ, ਉਹਨਾਂ ਨੇ ਇਹ 'ਚ ਸਾਫ਼ ਉੱਤੇ ਅਸ਼ੋਰੈਂਸ ਦਿੱਤੀ ਆਨਰੇਬਲ ਕੋਰਟ ਨੂੰ ਕਿ ਕੱਲ ਜਿਹੜੀਆਂ ਚੋਣਾਂ ਵਾ ਸੁਖਾਵੀਂ ਮਾਹੌਲ ਦੇ ਵਿੱਚ ਤਿੰਨੋਂ ਚੋਣਾਂ ਫਗਵਾੜੇ ਦੇ ਵਿੱਚ ਹੋ ਜਾਣਗੀਆਂ। ਤੇ ਇਸ ਲਈ ਮੈਨੂੰ ਨਹੀਂ ਲੱਗਦਾ ਕਿ ਇਹਦੇ 'ਚ ਕਿਸੇ ਤਰ੍ਹਾਂ ਦੀ ਕੋਈ ਸ਼ਰਾਰਤ ਕੀਤੀ ਜਾ ਸਕਦੀ ਹੈ, ਕਿਉਂਕਿ ਜੇ ਕੋਈ ਸ਼ਰਾਰਤ ਹੋਏਗੀ ਤਾਂ ਉਹਦਾ ਹਾਈ ਕੋਰਟ ਵੱਲੋਂ ਕੜਾ ਸੰਗਿਆਨ ਲਿਆ ਜਾਏਗਾ।
ਇਹ ਇੱਕ ਕਿਸਮ ਦਾ ਇਹ ਕਿਹਾ ਜਾ ਸਕਦਾ ਕਿ ਹਾਈ ਕੋਰਟ ਵੱਲੋਂ ਇਹ ਜਿਹੜਾ ਅਹ, ਇਹ ਕਿਹਾ ਗਿਆ ਹੈ ਕਿ ਇਹ ਸਾਰੀ ਪ੍ਰਕਿਰਿਆ ਦੇ ਉੱਤੇ ਹਾਈ ਕੋਰਟ ਜਿਹੜੀ ਆਪਣੀ ਨਜ਼ਰ ਰੱਖਦੀ ਪਈ ਆ ਤੇ ਬਈ ਕੋਈ ਵੀ ਗਲਤੀ ਦੀ ਕਿਤੇ ਕੋਈ ਗੁੰਜਾਇਸ਼ ਨਾ ਰੱਖੀ ਜਾਵੇ।
ਦੇਖੋ, ਜਦੋਂ ਆਪਾਂ ਹਾਈ ਕੋਰਟ ਦੇ ਵਿੱਚ ਕੋਈ ਅਸ਼ੋਰੈਂਸ ਦਿੰਦੇ ਆ ਤਾਂ ਫਿਰ ਉਹਦੇ ਕੋਲ ਬੈਕ ਆਊਟ ਕਰਨ ਦਾ ਸਰਕਾਰ ਦੇ ਕੋਲ ਕੋਈ ਉਹਦਾ ਕੋਈ ਹੱਲ ਨਹੀਂ ਹੈਗਾ। ਜੇ ਸਰਕਾਰ ਬੈਕ ਆਊਟ ਕਰੂਗੀ ਤਾਂ ਉਹਨਾਂ ਦੀ ਹਾਈ ਕੋਰਟ ਦੇ ਵਿੱਚ ਹੱਦ ਤੱਕ ਹੋਏਗੀ। ਔਰ ਦੇਖੋ, ਇਹ ਲੋਕਤੰਤਰ ਦੇ ਵਿੱਚ ਜਿਹੜੀ ਮੇਅਰਾਂ ਦੀ, ਡਿਪਟੀ ਮੇਅਰ ਦੀ ਚੋਣ ਹੈ, ਇਹ ਹਮੇਸ਼ਾ ਗਿਣਤੀ ਦਾ ਖੇਲ ਆ। ਇਹਦਾ ਮਤਲਬ ਇਹ ਨਹੀਂ ਹੈਗਾ ਵੀ ਕੱਲ ਕਿਹੜੀ ਪਾਰਟੀ ਦਾ ਮੇਅਰ ਬਣਨਾ, ਕਿਹੜੀ ਪਾਰਟੀ ਦਾ ਨਹੀਂ ਬਣਨਾ। ਜਿਹਦੇ ਹੱਕ ਦੇ ਵਿੱਚ ਨੰਬਰ ਹੋਣਗੇ ਉਹ ਮੇਅਰ ਬਣੇਗਾ, ਜਿਹਦੇ ਹੱਕ 'ਚ ਨੰਬਰ ਨਹੀਂ ਹੋਣਗੇ ਉਹ ਨਹੀਂ ਬਣੇਗਾ, ਤੇ ਉਹ ਕੋਈ ਵੀ ਬਣ ਸਕਦਾ ਹੈ, ਤੇ ਇਸ ਲਈ ਸਰਕਾਰ ਇਸ ਚੋਣ ਨੂੰ ਕਰਾਏਗੀ।
ਤੇ ਇੱਕ ਗੱਲ ਕੀਤੀ ਗਈ ਹੈ ਸਿਕਿਉਰਿਟੀ ਦੀ ਕਿ ਜਿਹੜੇ ਐਮਸੀ ਆ ਉਹਨਾਂ ਨੂੰ ਸਿਕਿਉਰਿਟੀ ਦੇ ਦਿਓ, ਕਿਸ ਤਰੀਕੇ ਦੀ ਸਿਕਿਉਰਿਟੀ ਹੋ ਸਕਦੀ ਹੈ?
ਦੇਖੋ, ਉਹਦੇ 'ਚ ਹਾਈ ਕੋਰਟ ਨੇ ਪੈਰਾ ਛੇ ਦੇ ਵਿੱਚ ਇਹ ਲਿਖਿਆ ਕਿ ਜੇ ਕਿਸੇ ਤਰ੍ਹਾਂ ਦਾ ਕਿਸੇ ਵੀ ਜਿੱਤੇ ਹੋਏ ਕਾਉਂਸਲਰ ਨੂੰ ਇਹ ਲੱਗੇ ਕਿ ਮੈਨੂੰ ਕੋਈ ਸਿਕਿਉਰਿਟੀ ਦੀ ਜ਼ਰੂਰਤ ਆ, ਤਾਂ ਐਸਐਸਪੀ ਕਪੂਰਥਲਾ ਉਹਨੂੰ ਉਹ ਸਿਕਿਉਰਿਟੀ ਮੁਹੱਈਆ ਕਰਾਉਣਗੇ ਤਾਂ ਕਿ ਉਹ ਮੀਟਿੰਗ ਦੇ ਵਿੱਚ ਪਾਰਟਿਸਿਪੇਟ ਕਰ ਸਕੇ।
ਹੋਰ ਕਿਸ ਤਰੀਕੇ ਨਾਲ ਦੇਖਿਆ ਜਾ ਰਿਹਾ ਹੈ ਕਿ ਇੱਕ ਤਾਂ ਹੋ ਗਈ ਵੀਡੀਓਗ੍ਰਾਫੀ, ਇੱਕ ਹੋ ਗਈ ਸਿਕਿਉਰਿਟੀ, ਤੇ ਉਸ ਤੋਂ ਇਲਾਵਾ ਵੀ ਕੋਈ ਇੰਸਟਰਕਸ਼ਨਸ ਦਿੱਤੀਆਂ ਗਈਆਂ ਨੇ?
ਦੇਖੋ, ਉਹਨਾਂ ਨੇ ਕਿਹਾ ਕਿ ਤੁਸੀਂ ਫੇਅਰ ਐਂਡ ਫ੍ਰੀ ਮੈਨਰ ਦੇ ਵਿੱਚ ਇਲੈਕਸ਼ਨ ਕਰਾਓਗੇ ਔਰ ਇਹ ਇੰਸ਼ੋਰ ਕਰੋਗੇ ਵੀ ਕੱਲ ਦੇ ਕੱਲ ਇਲੈਕਸ਼ਨ ਜਿਹੜੇ ਆ ਉਹ ਕੰਪਲੀਟ ਹੋ ਜਾਣ ਤਿੰਨੋਂ ਪੋਸਟਾਂ ਦੇ ਲਈ।
ਤੇ ਇਹਦੇ ਵਿੱਚ ਕੁਝ ਇਦਾਂ ਦਾ ਤਾਂ ਨਹੀਂ ਕਿਹਾ ਗਿਆ ਕਿ ਬਈ ਕੌਣ ਜਿਹੜਾ ਆ ਉਹ ਮੀਟਿੰਗ ਹਾਲ ਦੇ ਵਿੱਚ ਜਾ ਸਕਦਾ ਆ, ਇਦਾਂ ਦੀ ਕੋਈ ਇੰਸਟਰਕਸ਼ਨ ਜਾਂ ਇਦਾਂ ਦਾ ਕੁਝ ਤਾਂ ਨਹੀਂ ਕਿਹਾ ਗਿਆ?
ਨਹੀਂ, ਐਸਾ ਇਹਦੇ ਵਿੱਚ ਕੁਝ ਨਹੀਂ ਹੈ। ਦੇਖੋ, ਹਾਊਸ ਦੀ ਜਿਹੜੀ ਚੋਣ ਹੋਣੀ ਆ, ਉਹਦੇ ਜਿੱਤੇ ਹੋਏ ਨੁਮਾਇੰਦੇ ਬਸਰਾ ਜੀ ਤੇ ਉਹਨਾਂ ਦੇ ਨਾਲ ਜਿਹੜਾ ਲੋਕਲ ਐਮਐਲਏ ਆ ਉਹਦੀ ਇੱਕ ਵੋਟ ਹੁੰਦੀ ਹੈ, ਤੇ ਉਸ ਤੋਂ ਇਲਾਵਾ ਜਿਹੜੀ ਚੋਣ ਕਰਾਉਣ ਵਾਲੇ ਅਧਿਕਾਰੀ ਨੇ ਉਹਨਾਂ ਤੋਂ ਇਲਾਵਾ ਕਿਸੇ ਹੋਰ ਦੀ ਐਂਟਰੀ ਦਾ ਉੱਥੇ ਕੋਈ ਮਤਲਬ ਨਹੀਂ ਬਣਦਾ।
Thank you Lokesh ਜੀ। ਇਹ ਸਨ ਲੋਕੇਸ਼ ਨਾਰੰਗ, ਜਿਨ੍ਹਾਂ ਨੇ ਦੱਸਿਆ ਕਿ ਜਿਹੜੀ ਇਲੈਕਸ਼ਨ ਆ ਕੱਲ੍ਹ ਨੂੰ ਹਾਈ ਕੋਰਟ, ਮਾਨਯੋਗ ਹਾਈ ਕੋਰਟ ਦੇ ਹੁਕਮਾਂ ਦੇ ਅਧੀਨ ਕਿ ਬਈ ਬੜੀ ਫੇਅਰ ਤਰੀਕੇ ਦੇ ਨਾਲ ਜਿਹੜੀ ਆ ਕਰਵਾਈ ਜਾਣੀ ਲਾਜ਼ਮੀ ਆ, ਤੇ ਹਰ ਤਰੀਕੇ ਦੇ ਨਾਲ ਕਿਸੇ ਤਰੀਕੇ ਦਾ ਕਿਸੇ ਨੂੰ ਕੋਈ ਥ੍ਰੈਟ ਨਾ ਹੋਵੇ, ਇਸ ਚੀਜ਼ ਦਾ ਪੁਲਿਸ ਵੱਲੋਂ ਜਿਹੜਾ ਇੰਸ਼ੋਰ ਕੀਤਾ ਜਾਵੇ ਤੇ ਉੱਥੇ ਜਿਹੜੀ ਸਿਕਿਉਰਿਟੀ ਆ ਉਹਦਾ ਖਾਸ ਖਿਆਲ ਰੱਖਿਆ ਜਾਵੇ। ਸਾਰੇ ਪ੍ਰੋਗਰਾਮ ਦੀ, ਸਾਰੀ ਮੀਟਿੰਗ ਦੀ ਸ਼ੁਰੂ ਤੋਂ ਲੈ ਕੇ ਐਂਡ ਤੱਕ ਜਿਹੜੀ ਹੈ ਲਾਈਵ ਵੀਡੀਓ ਜਿਹੜੀ ਆ ਉਹ ਇੱਕ ਤਿਆਰ ਕੀਤੀ ਜਾਵੇ, ਅਗਰ ਜ਼ਰੂਰਤ ਪਵੇ ਤਾਂ ਉਹਨੂੰ ਕੋਰਟ ਦੇ ਵਿੱਚ ਜਿਹੜਾ ਆ ਤਾਂ ਕਿ ਪੇਸ਼ ਕੀਤਾ ਜਾ ਸਕੇ। ਤੇ ਅਸੀਂ ਆਸ ਕਰਦੇ ਹਾਂ ਕਿ ਫਗਵਾੜਾ ਨੂੰ ਕੱਲ ਜਿਹੜਾ ਆ ਉਹਨਾਂ ਦਾ ਨਵਾਂ ਮੇਅਰ ਆ ਉਹ ਜ਼ਰੂਰ ਮਿਲੇਗਾ, ਤੇ ਉਸ ਦੇ ਲਈ ਜਿਹੜੀਆਂ ਆ ਬੇਸ਼ੱਕ ਉਹ ਕਿਸੇ ਵੀ ਪਾਰਟੀ ਦਾ ਹੋਵੇ, ਸ਼ਹਿਰ ਲਈ ਚੰਗਾ ਹੋਵੇ, ਤੇ ਹਰ ਪਾਰਟੀ ਵੱਲੋਂ ਜਿਹੜਾ ਆ ਅਗਰ ਆਪਾਂ ਕਾਂਗਰਸ, ਆਮ ਆਦਮੀ ਪਾਰਟੀ ਜਾਂ ਹੋਰ ਪਾਰਟੀਆਂ ਵੱਲੋਂ ਆਪਣੇ ਆਪਣੇ ਤੌਰ ਦੇ ਉੱਤੇ ਆਪਣੇ ਆਪਣੇ ਤਰੀਕਿਆਂ ਦੇ ਨਾਲ ਜਿਹੜਾ ਆ ਉਹ ਜੋੜ ਤੋੜ ਕੀਤੇ ਜਾ ਰਹੇ ਨੇ, ਜੋ ਕਿ ਬਣਦੇ ਵੀ ਆ। ਤੇ ਕੱਲ੍ਹ ਨੂੰ ਕਿਹਦਾ ਮੇਅਰ ਬਣੇਗਾ ਇਹ ਆਪਾਂ ਸਾਰੇ ਰਲ ਕੇ ਦੇਖਾਂਗੇ। ਕੈਮਰਾਮੈਨ ਰਾਣਾ ਦੇ ਨਾਲ ਹਰਮਿੰਦਰ ਸਿੰਘ ਬਸਰਾ, Navrang TV, ਫਗਵਾੜਾ।